ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਟਕਾਪੁਰ ਵਿਖੇ ਧੰਨ ਧੰਨ ਬਾਬਾ ਰਹਿਮਾਨ ਸ਼ਾਹ ਯਾਦਗਾਰੀ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ 31 ਮਈ ਦਿਨ ਸ਼ੁੱਕਰਵਾਰ 18 ਜੇਠ ਨੂੰ ਕਿਰਨ ਬੇਦੀ, ਲਖਵਿੰਦਰ ਕੋਟਾ ਜੀ, ਰਾਣੀ ਭੁੱਲਰ, ਸੋਨੂ ਰੰਧਾਵਾ, ਪੂਜਾ ਪਰਮ ਜੀ, ਇਹ 31 ਮਈ ਨੂੰ ਪਹੁੰਚ ਰਹੇ ਕਲਾਕਾਰ ਨੇ। ਤੇ 1 ਜੂਨ ਦਿਨ ਸ਼ਨੀਵਾਰ 19 ਜੇਠ ਨੂੰ ਜਸਪ੍ਰੀਤ ਜੱਸੀ, ਸ਼ਰੀਫ ਦਿਲਦਾਰ, ਰੁਖਸਾਨਾ ਖਾਨ 1 ਜੂਨ ਨੂੰ ਪਹੁੰਚ ਰਹੇ ਨੇ। ਇਹਨਾਂ ਤੋਂ ਬਾਅਦ ਮਲੂਕਾ, ਬਾਬਾ ਮਲੂਕਾ ਨਕਲ ਕਵਾਲ ਤੇ ਕਵਾਲ ਪਾਰਟੀ ਪਹੁੰਚ ਰਹੇ ਨੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਇਸ ਨਗਰ ਦੇ ਸਹਿਯੋਗ ਦੇ ਨਾਲ ਇਹ ਮੇਲਾ ਕਰਵਾਇਆ ਜਾ ਰਿਹਾ। ਸਾਰੇ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।